ਦਾ ਮਾਣ ਵਧਾਇਆ, ਖਰੜ ਦੇ ਲੋਕਾਂ ਦਾ ਮਾਣ ਵਧਾਇਆ ਤੇ ਮੁੱਖ ਮੰਤਰੀ ਸਾਹਿਬ ਵੱਲੋਂ, ਪੂਰੀ ਸਰਕਾਰ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਅਸੀਂ ਅਰਸ਼ਦੀਪ ਦੇ ਪਰਿਵਾਰ ਨੂੰ, ਅਰਸ਼ਦੀਪ ਨੂੰ, ਪੂਰੀ ਇੰਡੀਆ ਟੀਮ ਨੂੰ ਇਹ ਵਰਲਡ ਕੱਪ ਜਿੱਤਣ ਦੀਆਂ ਵਧਾਈਆਂ ਦਿੰਦੇ ਆ। ਆਪਣੇ ਅਰਸ਼ਦੀਪ ਨੇ ਸਤਾਰਾਂ ਵਿਕਟਾਂ ਜਿਹੜੀਆਂ ਉਹਦੇ 'ਚ ਕੱਢੀਆਂ ਨੇ। ਪੰਜਾਬੀ ਨੌਜਵਾਨ ਹਮੇਸ਼ਾ ਹੀ ਕ੍ਰਿਕਟ ਦੇ ਵਿੱਚ ਛਾਏ ਨੇ, ਚਾਹੇ ਹਰਭਜਨ ਸਿੰਘ ਰਹੇ ਆ, ਚਾਹੇ ਯੁਵਰਾਜ ਸਿੰਘ ਰਹੇ ਨੇ, ਹਮੇਸ਼ਾ ਹੀ ਜਿਹੜੀ ਕਮਾਲ ਕੀਤੀ ਹੈ। ਪਰਿਵਾਰ ਨੂੰ ਮਿਲ ਕੇ ਆਏ ਆ, ਅਰਸ਼ਦੀਪ ਦਾ ਸਵਾਗਤ ਕਰਕੇ ਆਏ ਆ, ਬੜੇ ਖੁਸ਼ ਨੇ, ਬੜੇ ਉਤਸ਼ਾਹ ਦੇ ਵਿੱਚ ਨੇ, ਕਮਾਲ ਕਰ ਦਿੱਤੀ ਅਰਸ਼ਦੀਪ।
ਮਾਤਾ ਪਿਤਾ ਨਾਲ ਗੱਲਬਾਤ ਹੋਈ ਤੁਹਾਡੀ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀ?
ਉਹ ਖੁਸ਼ ਨੇ ਜੀ। ਇੱਕ ਬੱਚਾ ਆਪਣੇ ਮਾਂ-ਬਾਪ ਦਾ ਜਦੋਂ ਨਾਮ ਰੌਸ਼ਨ ਕਰਦਾ ਹੈ, ਮਿਹਨਤ ਕਰੇ, ਮਿਹਨਤ ਜਿਹੜਾ ਬੰਦਾ ਕਰਦਾ ਹੋਵੇ, ਇੱਕ ਆਮ ਘਰ ਤੋਂ ਉੱਠਿਆ ਹੋਇਆ ਇਨਸਾਨ ਤੇ ਛਾ ਹੀ ਜਾਂਦਾ ਜੀ। ਆਪ ਦਾ ਮਾਣ ਵਧਾਇਆ, ਖਰੜ ਦੇ ਲੋਕਾਂ ਦਾ ਮਾਣ ਵਧਾਇਆ ਤੇ ਮੁੱਖ ਮੰਤਰੀ ਸਾਹਿਬ ਵੱਲੋਂ, ਪੂਰੀ ਸਰਕਾਰ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਅਸੀਂ ਅਰਸ਼ਦੀਪ ਦੇ ਪਰਿਵਾਰ ਨੂੰ, ਅਰਸ਼ਦੀਪ ਨੂੰ, ਪੂਰੀ ਇੰਡੀਆ ਟੀਮ ਨੂੰ ਇਹ ਵਰਲਡ ਕੱਪ ਜਿੱਤਣ ਦੀਆਂ ਵਧਾਈਆਂ ਦਿੰਦੇ ਆ। ਆਪਣੇ ਅਰਸ਼ਦੀਪ ਨੇ ਸਤਾਰਾਂ ਵਿਕਟਾਂ ਜਿਹੜੀਆਂ ਉਹਦੇ 'ਚ ਕੱਢੀਆਂ ਨੇ। ਪੰਜਾਬੀ ਨੌਜਵਾਨ ਹਮੇਸ਼ਾ ਹੀ ਕ੍ਰਿਕਟ ਦੇ ਵਿੱਚ ਛਾਏ ਨੇ, ਚਾਹੇ ਹਰਭਜਨ ਸਿੰਘ ਰਹੇ ਆ, ਚਾਹੇ ਯੁਵਰਾਜ ਸਿੰਘ ਰਹੇ ਨੇ, ਹਮੇਸ਼ਾ ਹੀ ਜਿਹੜੀ ਕਮਾਲ ਕੀਤੀ ਹੈ। ਪਰਿਵਾਰ ਨੂੰ ਮਿਲ ਕੇ ਆਏ ਆ, ਅਰਸ਼ਦੀਪ ਦਾ ਸਵਾਗਤ ਕਰਕੇ ਆਏ ਆ, ਬੜੇ ਖੁਸ਼ ਨੇ, ਬੜੇ ਉਤਸ਼ਾਹ ਦੇ ਵਿੱਚ ਨੇ, ਕਮਾਲ ਕਰ ਦਿੱਤੀ ਅਰਸ਼ਦੀਪ।
ਮਾਤਾ ਪਿਤਾ ਨਾਲ ਗੱਲਬਾਤ ਹੋਈ ਤੁਹਾਡੀ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀ?
ਉਹ ਖੁਸ਼ ਨੇ ਜੀ। ਇੱਕ ਬੱਚਾ ਆਪਣੇ ਮਾਂ-ਬਾਪ ਦਾ ਜਦੋਂ ਨਾਮ ਰੌਸ਼ਨ ਕਰਦਾ ਹੈ, ਮਿਹਨਤ ਕਰੇ, ਮਿਹਨਤ ਜਿਹੜਾ ਬੰਦਾ ਕਰਦਾ ਹੋਵੇ, ਇੱਕ ਆਮ ਘਰ ਤੋਂ ਉੱਠਿਆ ਹੋਇਆ ਇਨਸਾਨ ਤੇ ਛਾ ਹੀ ਜਾਂਦਾ ਜੀ। ਆਪ ਦਾ ਮਾਣ ਵਧਾਇਆ, ਖਰੜ ਦੇ ਲੋਕਾਂ ਦਾ ਮਾਣ ਵਧਾਇਆ ਤੇ ਮੁੱਖ ਮੰਤਰੀ ਸਾਹਿਬ ਵੱਲੋਂ, ਪੂਰੀ ਸਰਕਾਰ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਅਸੀਂ ਅਰਸ਼ਦੀਪ ਦੇ ਪਰਿਵਾਰ ਨੂੰ, ਅਰਸ਼ਦੀਪ ਨੂੰ, ਪੂਰੀ ਇੰਡੀਆ ਟੀਮ ਨੂੰ ਇਹ ਵਰਲਡ ਕੱਪ ਜਿੱਤਣ ਦੀਆਂ ਵਧਾਈਆਂ ਦਿੰਦੇ ਆ। ਆਪਣੇ ਅਰਸ਼ਦੀਪ ਨੇ ਸਤਾਰਾਂ ਵਿਕਟਾਂ ਜਿਹੜੀਆਂ ਉਹਦੇ 'ਚ ਕੱਢੀਆਂ ਨੇ। ਪੰਜਾਬੀ ਨੌਜਵਾਨ ਹਮੇਸ਼ਾ ਹੀ ਕ੍ਰਿਕਟ ਦੇ ਵਿੱਚ ਛਾਏ ਨੇ, ਚਾਹੇ ਹਰਭਜਨ ਸਿੰਘ ਰਹੇ ਆ, ਚਾਹੇ ਯੁਵਰਾਜ ਸਿੰਘ ਰਹੇ ਨੇ, ਹਮੇਸ਼ਾ ਹੀ ਜਿਹੜੀ ਕਮਾਲ ਕੀਤੀ ਹੈ। ਪਰਿਵਾਰ ਨੂੰ ਮਿਲ ਕੇ ਆਏ ਆ, ਅਰਸ਼ਦੀਪ ਦਾ ਸਵਾਗਤ ਕਰਕੇ ਆਏ ਆ, ਬੜੇ ਖੁਸ਼ ਨੇ, ਬੜੇ ਉਤਸ਼ਾਹ ਦੇ ਵਿੱਚ ਨੇ, ਕਮਾਲ ਕਰ ਦਿੱਤੀ ਅਰਸ਼ਦੀਪ।
ਮਾਤਾ ਪਿਤਾ ਨਾਲ ਗੱਲਬਾਤ ਹੋਈ ਤੁਹਾਡੀ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀ?
ਉਹ ਖੁਸ਼ ਨੇ ਜੀ। ਇੱਕ ਬੱਚਾ ਆਪਣੇ ਮਾਂ-ਬਾਪ ਦਾ ਜਦੋਂ ਨਾਮ ਰੌਸ਼ਨ ਕਰਦਾ ਹੈ, ਮਿਹਨਤ ਕਰੇ, ਮਿਹਨਤ ਜਿਹੜਾ ਬੰਦਾ ਕਰਦਾ ਹੋਵੇ, ਇੱਕ ਆਮ ਘਰ ਤੋਂ ਉੱਠਿਆ ਹੋਇਆ ਇਨਸਾਨ ਤੇ ਛਾ ਹੀ ਜਾਂਦਾ ਜੀ। ਆਪ ਦਾ ਮਾਣ ਵਧਾਇਆ, ਖਰੜ ਦੇ ਲੋਕਾਂ ਦਾ ਮਾਣ ਵਧਾਇਆ ਤੇ ਮੁੱਖ ਮੰਤਰੀ ਸਾਹਿਬ ਵੱਲੋਂ, ਪੂਰੀ ਸਰਕਾਰ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਅਸੀਂ ਅਰਸ਼ਦੀਪ ਦੇ ਪਰਿਵਾਰ ਨੂੰ, ਅਰਸ਼ਦੀਪ ਨੂੰ, ਪੂਰੀ ਇੰਡੀਆ ਟੀਮ ਨੂੰ ਇਹ ਵਰਲਡ ਕੱਪ ਜਿੱਤਣ ਦੀਆਂ ਵਧਾਈਆਂ ਦਿੰਦੇ ਆ। ਆਪਣੇ ਅਰਸ਼ਦੀਪ ਨੇ ਸਤਾਰਾਂ ਵਿਕਟਾਂ ਜਿਹੜੀਆਂ ਉਹਦੇ 'ਚ ਕੱਢੀਆਂ ਨੇ। ਪੰਜਾਬੀ ਨੌਜਵਾਨ ਹਮੇਸ਼ਾ ਹੀ ਕ੍ਰਿਕਟ ਦੇ ਵਿੱਚ ਛਾਏ ਨੇ, ਚਾਹੇ ਹਰਭਜਨ ਸਿੰਘ ਰਹੇ ਆ, ਚਾਹੇ ਯੁਵਰਾਜ ਸਿੰਘ ਰਹੇ ਨੇ, ਹਮੇਸ਼ਾ ਹੀ ਜਿਹੜੀ ਕਮਾਲ ਕੀਤੀ ਹੈ। ਪਰਿਵਾਰ ਨੂੰ ਮਿਲ ਕੇ ਆਏ ਆ, ਅਰਸ਼ਦੀਪ ਦਾ ਸਵਾਗਤ ਕਰਕੇ ਆਏ ਆ, ਬੜੇ ਖੁਸ਼ ਨੇ, ਬੜੇ ਉਤਸ਼ਾਹ ਦੇ ਵਿੱਚ ਨੇ, ਕਮਾਲ ਕਰ ਦਿੱਤੀ ਅਰਸ਼ਦੀਪ।
ਮਾਤਾ ਪਿਤਾ ਨਾਲ ਗੱਲਬਾਤ ਹੋਈ ਤੁਹਾਡੀ, ਕਿਸ ਤਰ੍ਹਾਂ ਦਾ ਰਿਐਕਸ਼ਨ ਸੀ?
ਉਹ ਖੁਸ਼ ਨੇ ਜੀ। ਇੱਕ ਬੱਚਾ ਆਪਣੇ ਮਾਂ-ਬਾਪ ਦਾ ਜਦੋਂ ਨਾਮ ਰੌਸ਼ਨ ਕਰਦਾ ਹੈ, ਮਿਹਨਤ ਕਰੇ, ਮਿਹਨਤ ਜਿਹੜਾ ਬੰਦਾ ਕਰਦਾ ਹੋਵੇ, ਇੱਕ ਆਮ ਘਰ ਤੋਂ ਉੱਠਿਆ ਹੋਇਆ ਇਨਸਾਨ ਤੇ ਛਾ ਹੀ ਜਾਂਦਾ ਜੀ।